ਪਰਮ ਸਨਮਾਨਯੋਗ ਸ਼ਬਦ ਗੁਰੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੀ ਪਾਵਨ ਪਵਿੱਤਰ ਗੋਦ ਵਿੱਚ ਸੁਭਾਇਮਾਨ ਗੁਰੂ ਰੂਪ ਸਾਧ ਸੰਗਤ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਧੂ ਸਾਹਿਬ ਵਰਗੇ ਯੋਧਿਆਂ ਲਈ ਹੀ ਸ਼ਾਇਦ ਕਿਸੇ ਸ਼ਾਇਰ ਨੇ ਇਹ ਸ਼ਬਦ ਲਿਖ ਕੇ ਉਹਨਾਂ ਨੂੰ ਸ਼ਰਧਾਂਜਲੀ ਅਰਪਣ ਕੀਤੀ। ਕੁਝ ਉਂਝ ਵੀ ਰਾਹਵਾਂ ਔਖੀਆਂ ਸਨ, ਕੁਝ ਗਲ ਵਿੱਚ ਗਮ ਦਾ ਤੌਕ ਵੀ ਸੀ, ਕੁਝ ਸ਼ਹਿਰ ਦੇ ਲੋਕ ਵੀ ਜ਼ਾਲਮ ਸਨ, ਕੁਝ ਉਸ ਨੂੰ ਮਰਨ ਦਾ ਸ਼ੌਕ ਵੀ ਸੀ। ਇਹ ਸ਼ਬਦ ਸਰਦਾਰ ਸੰਧੂ ਦੇ ਜੀਵਨ ਤੇ ਢੁਕਦੇ ਨੇ। ਜਿਸ ਕਿਸਮ ਦਾ ਰਸਤਾ ਉਹਨਾਂ ਨੇ ਅਖਤਿਆਰ ਕੀਤਾ ਹੋਇਆ ਸੀ, ਉਸ ਰਸਤੇ ਦੇ ਵਿੱਚੋਂ ਦੋਏ ਗੱਲਾਂ ਨਿਕਲਣੀਆਂ ਸਨ, ਜਾਂ ਤਾਂ ਉਹਦੀ ਸ਼ਹਾਦਤ ਨਿਕਲਣੀ ਸੀ ਜਾਂ ਫਿਰ ਖਾਲਸਾ ਪੰਥ ਲਈ ਖਾਲਸਾ ਰਾਜ ਨਿਕਲਣਾ ਸੀ। ਜਿਸ ਦਿਨ ਸਰਦਾਰ ਸੰਧੂ ਦਾ ਕਤਲ ਹੋਇਆ, ਮੈਂ ਪਟਿਆਲੇ ਵਿੱਚ ਇੱਕ ਸਿੱਖ ਸਟੂਡੈਂਟ ਫੈਡਰੇਸ਼ਨ ਦੇ ਆਗੂ ਭਾਈ ਅਮਰੀਕ ਸਿੰਘ ਲੰਗ ਦੇ ਭੋਗ ਤੇ ਬੋਲ ਰਿਹਾ ਸੀ। ਮੈਨੂੰ ਉੱਥੇ ਹੀ ਖਬਰ ਮਿਲੀ। ਮੈਂ ਉਸ ਦਿਨ ਉੱਥੇ ਵੀ ਕਿਹਾ ਸੀ ਕਿ ਅੱਜ ਸੰਧੂ ਦਾ ਕਤਲ ਨਹੀਂ ਹੈ, ਬਲਕਿ ਖਾਲਸਾ ਰਾਜ ਦਾ ਕਤਲ ਕਰ ਦਿੱਤਾ ਗਿਆ ਹੈ। ਜਿਨ੍ਹਾਂ ਹੱਥਾਂ ਨੇ ਸੰਧੂ ਦਾ ਕਤਲ ਕੀਤਾ, ਉਹ ਹੱਥ ਪੰਥ ਦੇ ਨਹੀਂ ਹੋ ਸਕਦੇ। ਉਹ ਦਿੱਲੀ ਦੇ ਤਖਤ ਦੇ ਤਾਂ ਹੋ ਸਕਦੇ ਨੇ, ਲੇਕਿਨ ਪੰਥ ਦੇ ਨਹੀਂ ਹੋ ਸਕਦੇ। ਜਿਸ ਵਿਚਾਰਧਾਰਾ ਦਾ ਉਹ ਪੰਧੀ ਸੀ, ਉਸ ਕਿਸਮ ਦੇ ਵਿਚਾਰਾਂ ਦਾ ਕਤਲ ਕਰਕੇ ਖਾਲਸਾ ਪੰਥ ਦਾ ਬਹੁਤ ਵੱਡਾ ਨੁਕਸਾਨ ਕੀਤਾ ਗਿਆ। ਸਾਡਾ ਝਗੜਾ ਕਾਂਗਰਸ ਨਾਲ, ਬੀਜੇਪੀ ਨਾਲ ਜਾਂ ਹੋਰ ਕਿਸੇ ਧਿਰ ਨਾਲ ਨਹੀਂ ਹੈ। ਝਗੜਾ ਦਿੱਲੀ ਦੇ ਤਖਤ ਦੇ ਨਾਲ ਹੈ। ਉਸ ਤਖਤ ਤੇ ਜਿਹੜਾ ਵੀ ਬਹਿੰਦਾ ਹੈ, ਉਹ ਕੁਦਰਤੀ ਹੈ ਕਿ ਇੱਕ ਦੋਹਰਾ ਜਿਹੜਾ ਅਸੀਂ ਹਰ ਰੋਜ਼ ਸਵੇਰੇ ਸ਼ਾਮ ਕਿਸੇ ਵੀ ਸਮਾਗਮ ਦੇ ਵਿੱਚ ਪੜ੍ਹਦੇ ਹਾਂ ਕਿ ਰਾਜ ਕਰੇਗਾ ਖਾਲਸਾ, ਆਕੀ ਰਹੇ ਨਾ ਕੋਏ। ਇਸ ਨਾਅਰੇ ਨੂੰ ਮਿਟਾਉਣ ਦਾ ਯਤਨ ਸਾਡੇ ਹਿਰਦਿਆਂ ਵਿੱਚੋਂ ਖਤਮ ਕਰਨਾ ਚਾਹੁੰਦੇ ਨੇ, ਲੇਕਿਨ ਖਾਲਸਾ ਇਸ ਨਾਅਰੇ ਨੂੰ ਨਾਅਰੇ ਤੱਕ ਮਹਿਦੂਦ ਨਹੀਂ ਰੱਖਣਾ ਚਾਹੁੰਦਾ, ਬਲਕਿ ਉਹਨੂੰ ਅਮਲੀ ਜਾਮਾ ਪਹਿਨਾਉਣਾ ਚਾਹੁੰਦਾ ਹੈ।
ਜਦੋਂ ਸੰਤ ਬਾਬਾ ਜਰਨੈਲ ਸਿੰਘ ਜੀ ਖਾਲਸਾ ਭਿੰਡਰਾਂ ਵਾਲਿਆਂ ਨੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਸਾਹਿਬ ਦੇ ਵਿੱਚੋਂ ਸ੍ਰੀ ਅਕਾਲ ਤਖਤ ਸਾਹਿਬ ਤੇ ਅਰਦਾਸ ਕਰਕੇ ਮੋਰਚਾ ਲਾਇਆ ਸੀ, ਉਦੋਂ ਕੇਵਲ ਉਹਨਾਂ ਦੇ ਸਾਹਮਣੇ ਇੱਕੋ ਹੀ ਮੰਗ ਸੀ ਕਿ ਬਾਬਾ ਠਾਰਾ ਸਿੰਘ ਜੀ ਨੂੰ ਰਿਹਾਅ ਕਰੋ ਤੇ ਭਾਈ ਅਮਰੀਕ ਸਿੰਘ ਜੀ ਨੂੰ ਰਿਹਾਅ ਕਰੋ। ਇਸ ਤੋਂ ਅੱਗੇ ਹਲੇ ਉਹਨਾਂ ਦੀ ਕੋਈ ਗੱਲ ਨਹੀਂ ਸੀ। ਸਰਕਾਰ ਦਾ ਜ਼ਬਰ, ਜ਼ੁਲਮ, ਅਤਿਆਚਾਰ ਵੱਧਦਾ ਗਿਆ ਤੇ ਕੁਦਰਤੀ ਸੀ, ਫਿਰ ਉਹਦਾ ਜਵਾਬ ਉਸੇ ਤਰ੍ਹਾਂ ਦਾ ਦੇਣ ਦਾ ਯਤਨ ਸੰਤ ਜਰਨੈਲ ਸਿੰਘ ਜੀ ਉਹਨਾਂ ਨੇ ਕੀਤਾ। ਉਹਦੇ ਵਿੱਚ ਜਿਸ ਕਿਸਮ ਦੀ ਭੂਮਿਕਾ ਭਾਈ ਹਰਮਿੰਦਰ ਸਿੰਘ ਸੰਧੂ ਨੇ ਨਿਭਾਈ ਹੈ, ਉਹ ਖਾਲਸਾ ਪੰਥ ਦੇ ਲਹੂ ਭਿੱਜੇ ਇਤਿਹਾਸ ਦਾ ਮਾਣ ਮੱਤਾ ਹਿੱਸਾ ਹੈ, ਜਿਹੜਾ ਆਉਣ ਵਾਲੀ ਕੱਲ੍ਹ ਖਾਲਸਾ ਪੰਥ ਦੀ ਨਵੀਂ ਪੀੜ੍ਹੀ ਲਈ ਦਿਸ਼ਾ ਨਿਰਦੇਸ਼ ਦੇਣ ਦਾ ਯਤਨ ਕਰੇਗਾ। ਮੈਂ ਬਹੁਤਾ ਸਮਾਂ ਨਹੀਂ ਲੈਣਾ ਚਾਹੁੰਦਾ, ਬਹੁਤ ਸਾਰੇ ਆਗੂਆਂ ਨੇ ਬੋਲਣਾ, ਸਮਾਂ ਵੀ ਬਹੁਤ ਹੋ ਗਿਆ। ਮੈਂ ਦੋ ਗੱਲਾਂ ਕਰਕੇ ਆਪਣੀ ਬੇਨਤੀ ਸਮਾਪਤ ਕਰ ਲੈਣੀ ਚਾਹੁੰਦਾ। ਇੱਕ ਤਾਂ ਮੇਰੀ ਗੁਜ਼ਾਰਿਸ਼ ਇਹ ਹੈ ਕਿ ਬਹੁਤ ਲੰਮੇ ਸਮੇਂ ਬਾਅਦ ਭਾਈ ਹਰਮਿੰਦਰ ਸਿੰਘ ਸੰਧੂ ਦਾ ਜ਼ਿਕਰ ਹੋਣ ਲੱਗਿਆ। ਇਹ ਜ਼ਿਕਰ ਭਾਈ ਬਲਜੀਤ ਸਿੰਘ ਜੀ ਖਾਲਸਾ, ਉਹਨਾਂ ਨੇ ਉਹਨਾਂ ਦੇ ਜੀਵਨ ਤੇ ਜਿਹੜੀ ਕਿਤਾਬ ਲਿਖੀ, ਉਸ ਕਿਤਾਬ ਨੇ ਅੰਤਰਰਾਸ਼ਟਰੀ ਪੱਧਰ ਤੇ ਸਿੱਖਾਂ ਦੇ ਹਿਰਦਿਆਂ ਵਿੱਚ ਜਿਹੜੇ ਭਰਮ ਭੁਲੇਖੇ ਸਨ, ਉਹਨਾਂ ਸਾਰੇ ਭਰਮ ਭੁਲੇਖਿਆਂ ਨੂੰ ਖਤਮ ਕੀਤਾ। ਇੱਕ ਤਾਂ ਹਰ ਸਿੱਖ ਨੂੰ ਉਹ ਕਿਤਾਬ ਪੜ੍ਹਨ ਦਾ ਯਤਨ ਕਰਨਾ ਚਾਹੀਦਾ। ਦੂਜੀ ਮੇਰੀ ਬੇਨਤੀ ਇਹ ਹੈ ਕਿ ਖਾਲਸਾ ਪੰਥ ਨੂੰ ਇੱਕ ਪੰਥਕ ਧਿਰ ਵੀ ਜਿਹੜੀ ਹੈ ਨਰੋਈ ਤੇ ਮਜ਼ਬੂਤ, ਉਹ ਬਣਾਉਣ ਦਾ ਯਤਨ ਕਰਨਾ ਚਾਹੀਦਾ। ਜਿਹੜੀ ਧਿਰ ਦਾ ਮੂੰਹ ਮੋਦੀ ਵੱਲ ਨਾ ਹੋਵੇ, ਜਿਹੜੀ ਅਕਾਲ ਤਖਤ ਵੱਲ ਵੇਖਣ ਦਾ ਯਤਨ ਕਰੇ, ਜਿਹੜੀ ਅਕਾਲ ਤਖਤ ਤੋਂ ਸੇਧ ਲੈਣ ਦਾ ਯਤਨ ਕਰੇ, ਜਿਹਦਾ ਨਿਸ਼ਾਨਾ ਸ਼ਬਦ ਗੁਰੂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਮਹਾਨ ਪਵਿੱਤਰ ਵਿਚਾਰਧਾਰਾ ਹੋਵੇ। ਮੇਰੇ ਤੋਂ ਪਹਿਲਾਂ ਵੀ ਭਾਈ ਬਲਜੀਤ ਸਿੰਘ ਖਾਲਸਾ ਜੀ ਨੇ ਕਿਹਾ, ਜਦੋਂ ਭਾਈ ਅੰਮ੍ਰਿਤਪਾਲ ਸਿੰਘ ਨੇ ਇੱਥੇ ਖਾਲਸਾ ਵਹੀਰ ਆਰੰਭ ਕੀਤੀ ਸੀ ਤੇ ਸਰਕਾਰ ਦਾ ਜ਼ਬਰ ਉਹਦੇ ਉੱਤੇ ਬੜੇ ਜ਼ੋਰ ਸ਼ੋਰ ਨਾਲ ਚੱਲਿਆ। ਇੱਕ ਪਾਸੇ ਸਰਕਾਰ ਉਹਨੂੰ ਘੇਰਾ ਪਾਉਣ ਤੇ ਤੁਰੀ, ਅਫਸੋਸ ਇਸ ਗੱਲ ਦਾ ਕਿ ਸਰਕਾਰ ਤਾਂ ਤੁਰੇ, ਲੇਕਿਨ ਜਿਹੜੇ ਆਪਣੇ ਆਪ ਨੂੰ ਪੰਥ ਦੇ ਆਗੂ ਕਹਾਉਂਦੇ ਨੇ, ਉਹਨਾਂ ਨੇ ਵੀ ਉਹੀ ਰਸਤਾ ਫੜ ਲਿਆ। ਇੱਥੇ ਤਿੰਨ ਬੰਦੇ ਬੋਲੇ, ਸੁਖਬੀਰ ਸਿੰਘ ਬਾਦਲ ਬੋਲਿਆ, ਬਿਕਰਮਜੀਤ ਸਿੰਘ ਮਜੀਠੀਆ ਬੋਲਿਆ, ਬੀਬਾ ਹਰਸਿਮਰਤ ਕੌਰ ਬਾਦਲ ਬੋਲੀ ਵੀ ਇਸ ਬੰਦੇ ਨੂੰ ਨੱਥ ਪਾਓ ਜਿਹੜਾ ਅੰਮ੍ਰਿਤ ਸੰਚਾਰ ਦੀ ਲਹਿਰ ਚਲਾ ਰਿਹਾ। ਜਦੋਂ ਉਹ ਜੇਲ੍ਹ ਵਿੱਚ ਚਲਿਆ ਗਿਆ, ਹੁਣ ਕਹਿੰਦੇ ਜੀ ਉਹਨੂੰ ਰਿਹਾਅ ਕਰੋ।
ਤੇ ਫੜਾਉਣ ਵਾਲੇ ਵੀ ਤੁਸੀਂ, ਰਿਹਾਈ ਦੀ ਮੰਗ ਕਰਨ ਵਾਲੇ ਵੀ ਤੁਸੀਂ। ਤੇ ਭਾਈ ਅੰਮ੍ਰਿਤਪਾਲ ਸਿੰਘ ਵਰਗੇ ਯੋਧੇ ਜਿਹੜੇ ਨੇ, ਜਿਹੜੇ ਪੰਥ ਲਈ ਦੋਹਰਾ ਕਾਰਜ ਕਰਦੇ ਨੇ, ਇੱਕ ਤਾਂ ਖਾਲਸਾ ਪੰਥ ਲਈ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ ਦਾ ਜਿਹੜਾ ਖਾਲਸਾਈ ਰੂਪ ਹੈ, ਉਸ ਰੂਪ ਦੇ ਸਰੂਪ ਦੇ ਧਾਰਨੀ ਬਣਾਉਂਦੇ ਨੇ। ਦੂਜਾ ਪੰਥ ਦੇ ਹਿਰਦੇ ਵਿੱਚ ਖਾਲਸਾ ਪੰਥ ਦੀ ਅੱਡਰੀ ਆਜ਼ਾਦ ਤੇ ਨਿਆਰੀ ਹਸਤੀ ਦੇ ਨਾਲ ਨਾਲ ਖਾਲਸਾ ਰਾਜ ਦੀ ਸਥਾਪਤੀ ਲਈ ਵੀ ਜਦੋਜਹਿਦ ਕਰਦੇ ਨੇ। ਇਹਨਾਂ ਵਿੱਚੋਂ ਕੋਈ ਅੱਤਵਾਦੀ ਨਹੀਂ। ਜਦੋਂ ਇਹਨਾਂ ਦੀ ਗ੍ਰਿਫਤਾਰੀ ਹੋਈ, ਮੈਂ ਕੱਲੇ ਕੱਲੇ ਦੇ ਘਰ ਗਿਆ, ਸਾਰੇ ਨੌਜਵਾਨਾਂ ਦੇ, ਸਾਰੇ ਦੇ ਸਾਰੇ ਗਰੀਬ ਘਰਾਂ ਦੇ ਨੌਜਵਾਨ। ਮੈਂ ਇੱਕ ਨੌਜਵਾਨ ਦੇ ਘਰ ਗਿਆ, ਉਹ ਪੂਰਾ ਨਸ਼ੇੜੀ ਸੀ। ਜਦੋਂ ਅੰਮ੍ਰਿਤਪਾਲ ਸਿੰਘ ਦੇ ਸੰਪਰਕ 'ਚ ਆਇਆ, ਉਹਨੇ ਆਪ ਵੀ ਅੰਮ੍ਰਿਤ ਛਕਾਇਆ, ਆਪਣੇ ਪਿੰਡ ਦੇ 20-25 ਬੰਦਿਆਂ ਨੂੰ ਵੀ ਨਾਲ ਅੰਮ੍ਰਿਤ ਛਕਾਇਆ। ਬੜੀ ਵੱਡੀ ਲਹਿਰ ਉਹਨੇ ਧਰਮ ਦੇ ਖੇਤਰ ਵਿੱਚ ਚਲਾਉਣ ਦਾ ਯਤਨ ਕੀਤਾ। ਉਹਦੀ ਗ੍ਰਿਫਤਾਰੀ ਕਰਨ ਦਾ ਮਤਲਬ ਜਿਹੜਾ ਹੈ, ਖਾਲਸਾ ਪੰਥ ਦੇ ਸਿੱਖੀ ਸਰੂਪ ਦੇ ਪ੍ਰਚਾਰ ਨੂੰ ਰੋਕਣ ਦਾ ਯਤਨ ਸਰਕਾਰ ਵੱਲੋਂ ਕੀਤਾ ਗਿਆ। ਲੇਕਿਨ ਜਿਨ੍ਹਾਂ ਨੇ ਜ਼ਬਰ ਜ਼ੁਲਮ ਅਤਿਆਚਾਰ ਦੇ ਖਿਲਾਫ ਬੋਲਣਾ ਸੀ, ਉਹ ਖਾਮੋਸ਼ ਰਹੇ, ਸਗੋਂ ਉਲਟਾ ਬੋਲਦੇ ਰਹੇ। ਅੱਜ ਕਹਿੰਦੇ ਜੀ ਪੰਜਾਬ ਬਚਾਉਣਾ, ਇੱਕ ਲਹਿਰ ਆਰੰਭ ਕੀਤੀ ਹੋਈ ਹੈ ਵੀ ਜੀ ਪੰਜਾਬ ਬਚਾਉਣਾ, ਤੇ ਲੋਕ ਪੁੱਛਦੇ ਨੇ ਵੀ ਪੰਜਾਬ ਬਚਾਉਣਾ ਕਿਤੋਂ ਹੈ? ਲੋਕ ਤਾਂ ਨਾਲ ਦੀ ਨਾਲ ਪੋਸਟ ਪਾਈ ਜਾਂਦੇ ਨੇ ਵੀ ਭਾਈ ਆਪਣੇ ਆਪਣੇ ਘਰਾਂ ਨੂੰ ਜਿੰਦਾ ਲਾ ਕੇ ਰੱਖਿਓ, ਆ ਜਿਹੜੇ ਪੰਜਾਬ ਬਚਾਉਣ ਤੁਰੇ ਨੇ ਕਿਤੇ ਤੁਹਾਡਾ ਘਰ ਹੀ ਨਾ ਲੁੱਟ ਕੇ ਲੈ ਜਾਣ। ਇਸ ਲਈ ਪੰਥ ਦੀ ਧਿਰ ਬਣਾਓ, ਪੰਥ ਦੀ ਜਥੇਬੰਦੀ ਬਣਾਓ ਕੋਈ ਨਾ ਕੋਈ, ਤਾਂ ਕਿ ਆਪਾਂ ਖਾਲਸਾ ਪੰਥ ਦੀ ਚੜ੍ਹਦੀ ਕਲਾ ਲਈ ਕੁਝ ਕਰ ਸਕੀਏ। ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।